ਸੌਗਾਤਾਂ, ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ। ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲ੍ਹਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
ਤੁਹਾਡਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਸੱਜਰੀ ਸਵੇਰ ਦੌਰਾਨ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਸੋ ਮੇਰਾ ਤੁਹਾਡਾ ਸਾਥ ਇੱਕ ਵਾਰੀ ਫੇਰ ਔਰ ਮੇਰੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਜੀ ਔਰ ਮਨਰੀਤ ਇੱਕ ਵਾਰੀ ਫਿਰ ਹੋ ਚੁੱਕੇ ਆ ਔਰ ਮਨਰੀਤ ਦਾ ਵੀ ਸਵਾਗਤ ਕਰਦੇ ਹਾਂ। ਸੋ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਮਨਰੀਤ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਰੇਡੀਓ ਸਪਾਈਸ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਬਿਲਕੁਲ ਠੀਕ ਠਾਕ, ਤੁਸੀਂ ਦੱਸੋ ਕੀ ਹਾਲ ਹੈ ਤੁਹਾਡਾ ਜੀ?
ਬਿਲਕੁਲ ਸਾਡਾ ਬਹੁਤ ਵਧੀਆ, ਕਿਉਂਕਿ ਮੰਡੇ ਹੈ, ਥੋੜਾ ਸਲੋ ਜਾ ਰਿਹਾ ਹੈ ਔਰ ਵੈਸੇ ਵੀ ਕਹਿੰਦੇ ਨੇ ਕਿ ਜ਼ਹਿਰ ਦੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਜੇ ਸੋਚ ਕੇ ਕੀਤਾ ਤੇ ਕੀ ਕੀਤਾ। ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਬੁੱਲ੍ਹਿਆ ਪਿਆਰ ਇਹੋ ਜਿਹਾ ਕੀਤਾ ਤੇ ਕੀ ਕੀਤਾ। ਕਿਉਂਕਿ ਜਿਹੜੀ ਆਸ ਹੁੰਦੀ ਹੈ ਨਾ ਹਮੇਸ਼ਾ, ਇਹ ਇਨਸਾਨੀ ਫਿਤਰਤ ਹੈ, ਤੋ ਇਹ ਆਸ ਅਸੀਂ ਸਾਰਿਆਂ ਤੋਂ ਲਗਾ ਲੈਂਦੇ ਹਾਂ। ਹਾਲਾਂਕਿ ਸਾਨੂੰ ਪਤਾ ਵੀ ਹੈ ਵੀ ਕਿਸੇ ਤੋਂ ਆਸ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਜਦੋਂ ਅਸੀਂ ਆਸ ਲਗਾਉਂਦੇ ਨਾ ਲੋਕਾਂ ਤੋਂ, ਉੱਥੇ ਕੰਮ ਖਰਾਬ ਹੋ ਜਾਂਦਾ ਹੈ।
ਜੀ ਜੀ ਜੀ
ਸੋ ਆਸ ਨਹੀਂ ਲਗਾਉਣੀ ਚਾਹੀਦੀ ਕੋਈ ਵੀ। ਕਿਸੇ ਨਾ ਚੀਜ਼ ਦੇ ਵਿੱਚ ਮਤਲਬ ਹੁੰਦਾ ਹੈ। ਜੇ ਕੋਈ ਮੈਂ ਤੁਹਾਡਾ ਕੰਮ ਕਰੂੰਗੀ, ਮੇਰਾ ਕੋਈ ਮਤਲਬ ਹੋਏਗਾ, ਠੀਕ ਹੈ ਨਾ? ਤੋ ਮੈਨੂੰ ਕੋਈ ਆਸ ਹੋਗੀ ਕਿ ਮੈਂ ਤੁਹਾਡਾ ਇਹ ਕੰਮ ਕੀਤਾ ਤਾਂ ਅੱਗੇ ਮੈਂ ਆਸ ਰੱਖੂੰਗੀ ਤੁਸੀਂ ਮੇਰਾ ਇਸ ਤੋਂ ਵਧੀਆ ਕੰਮ ਕਰਕੇ ਦੋਗੇ, ਠੀਕ ਹੈ ਨਾ? ਇਹਨੂੰ ਕਹਿੰਦੇ ਆਸ। ਤੇ ਤੁਹਾਡਾ ਵੀਕਐਂਡ ਕਿਸ ਤਰ੍ਹਾਂ ਦਾ ਗਿਆ ਵੈਸੇ?
ਜੀ ਬਿਲਕੁਲ, ਹਾਂਜੀ, ਬਹੁਤ ਵਧੀਆ ਵੀਕਐਂਡ, ਜਿਵੇਂ ਕਿ ਸਾਰੇ ਛੁੱਟੀਆਂ ਵਾਲਾ ਮਾਹੌਲ ਚੱਲ ਰਿਹਾ ਸੀ, ਸੋ ਵਧੀਆ ਪਰਿਵਾਰ ਦੇ ਨਾਲ ਸਮਾਂ ਬਿਤਾਇਆ, ਹਾਂਜੀ।
ਜੀ।
ਕੁਝ ਜਿਹੜੇ ਵਿਹਲੇ ਪਲ ਨੇ ਉਹ ਇੰਜੋਏ ਕੀਤੇ, ਕਿਉਂਕਿ ਅਕਸਰ ਹੀ ਅਸੀਂ ਕੰਮਾਂ 'ਚ ਬਿਜ਼ੀ ਹੁੰਦੇ ਹਾਂ, ਸੋ ਬਹੁਤ ਵਧੀਆ, ਹਾਂਜੀ।
ਬਿਲਕੁਲ, ਔਰ ਹੋਣਾ ਵੀ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਸਮਾਂ ਹੈ ਨਾ, ਆਪਾਂ ਇੰਜੋਏ ਕਰ ਲਿਆ, ਇਹ ਦੁਬਾਰਾ ਵਾਪਸ ਨਹੀਂ ਆਣਾ, ਕਿਉਂਕਿ ਇਹ ਅਸੂਲ ਹੈ ਵਕਤ ਦਾ ਕਿ ਵਕਤ ਇੱਕ ਵਾਰੀ ਨਿਕਲ ਗਿਆ ਨਾ, ਟਿਕ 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 ਟਿਕ, ਕਿਉਂਕਿ ਘੜੀ ਦੀਆਂ ਸੂਈਆਂ ਚੱਲਦੀਆਂ ਸਲੋ ਹੈ, ਕਛੂਏ ਦੀ ਤਰ੍ਹਾਂ, ਠੀਕ ਹੈ ਨਾ? ਕਛੂਏ ਦੀ ਚਾਲ ਦੇਖੀ ਹੁੰਦੀ ਨਾ, ਬਹੁਤ ਸਲੋ ਹੈ, ਠੀਕ ਹੈ ਨਾ? ਇਹ ਜਦੋਂ ਘੜੀ ਦੀਆਂ ਸੂਈਆਂ ਇੱਕ ਵਾਰੀ ਨਿਕਲ ਗਈਆਂ ਜਿੱਥੋਂ, ਵਾਪਸ ਉਹਦਾ ਬੈਕ ਰਿਵਰਸ ਗੇਅਰ ਨਹੀਂ ਪੈਂਦਾ, ਠੀਕ ਹੈ ਨਾ?
ਇਹ ਤਾਂ ਚੱਲਦਾ ਹੀ ਜਾਏਗਾ ਸਮਾਂ, ਕਦੇ ਅਸੀਂ ਰੋਕਿਆ ਜਾਣਾ ਨਹੀਂ। ਤੇ ਜਦੋਂ ਜਦੋਂ ਨੋਟ ਕਰੀਏ ਉਦੋਂ ਐਂ ਲੱਗਦਾ ਵੀ ਸਮਾਂ ਭੱਜ ਹੀ ਰਿਹਾ, ਵੀ ਇਹ ਤਾਂ ਪਤਾ ਨਹੀਂ ਕਿੱਥੇ ਦਾ ਕਿੱਥੇ ਪਹੁੰਚ ਗਿਆ।
ਬਿਲਕੁਲ ਜੀ।
ਹਰ ਪਲ ਜਿਹੜਾ ਉਹਨੂੰ ਮਾਣਨਾ ਚਾਹੀਦਾ, ਹਰ ਪਲ ਨੂੰ ਇੰਜੋਏ ਕਰਨਾ ਚਾਹੀਦਾ।
ਬਿਲਕੁਲ। ਜਿਹੜੀਆਂ ਅੱਜ ਕੱਲ੍ਹ ਖਬਰਾਂ ਆ ਰਹੀਆਂ, ਚੰਗੀਆਂ ਵੀ ਹੈ, ਮਾੜੀਆਂ ਵੀ ਹੈ। ਮਾੜੀਆਂ ਜ਼ਿਆਦਾ ਸੁਣਨ ਨੂੰ ਮਿਲਦੀਆਂ, ਚੰਗੀਆਂ ਖਬਰਾਂ ਘੱਟ ਮਿਲਦੀਆਂ। ਤੋ ਇਸ ਸਭ ਦੇ ਵਿੱਚ ਕਈ ਵਾਰੀ ਨਾ ਦਿਮਾਗ ਬਹੁਤ ਅਪਸੈਟ ਹੋ ਜਾਂਦਾ ਹੈ ਕਿ ਅੱਛਾ, ਆਹ ਕੀ ਹੋ ਰਿਹਾ ਹੈ, ਮਤਲਬ ਜ਼ਿੰਦਗੀ ਜਿਹੜੀ ਹੈ ਛੋਟੀ ਹੈ। ਕੁਝ ਲੋਕ ਸਮਝਣਾ ਨਹੀਂ ਚਾਹੁੰਦੇ ਕਿ ਜ਼ਿੰਦਗੀ ਛੋਟੀ ਜਿਹੀ ਹੈਗੀ ਤਾਂ ਅਸੀਂ ਨਫ਼ਰਤ ਦੇ ਵਿੱਚ ਕਿਉਂ ਇੰਨੇ ਅੰਨ੍ਹੇ ਹੋ ਚੁੱਕੇ ਹਾਂ, ਸਾਨੂੰ ਰਸਤਾ ਨਹੀਂ ਦਿਸਦਾ ਕਿ ਜ਼ਿੰਦਗੀ ਦਾ ਰਸਤਾ ਹੈ ਕਿਹੜਾ ਅਸਲ ਦੇ ਵਿੱਚ, ਅਸੀਂ ਭਟਕੇ ਫਿਰਦੇ ਹਾਂ, ਹੈ ਨਾ? ਤੇ ਬ੍ਰਾਇਨ ਟਮਾਕੀ ਜਿਹੜੇ ਹੈ, ਤੋ ਇੱਥੇ ਦੇ ਲੀਡਰ ਤੋਂ ਕਮਿਊਨਿਟੀ ਲੀਡਰ, ਸੋ ਇਹਨਾਂ ਨੇ ਨਵਾਂ ਸਿਆਪਾ ਖੜਾ ਕੀਤਾ ਹੈ, ਸੋ ਜਿਹਦੀ ਚਰਚਾ ਅੱਜ ਹਰ ਸੋਸ਼ਲ ਮੀਡੀਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈ। ਕੁਝ ਲੋਕਾਂ ਨੂੰ ਨਾ ਸੁਰਖੀਆਂ ਦੇ ਵਿੱਚ ਰਹਿਣ ਦਾ ਬੜਾ ਸ਼ੌਂਕ ਹੁੰਦਾ, ਉਹਦੇ ਵਾਸਤੇ ਉਹ ਕੁਝ ਵੀ ਕਰ ਗੁਜ਼ਰਦੇ ਆ, ਯਾਨੀ ਕਿ ਕੁਝ ਵੀ ਕਰ ਦਿੰਦੇ ਆ, ਚਾਹੇ ਉਹ ਚੰਗਾ ਮਾੜਾ ਉਹ ਨਹੀਂ ਸੋਚਦੇ, ਮਾੜਾ ਜ਼ਿਆਦਾ, ਠੀਕ ਹੈ ਨਾ?
ਬਿਲਕੁਲ ਹਾਂਜੀ, ਉਹਦਾ ਜ਼ਰੂਰ ਦੇਖਣਾ ਚਾਹੀਦਾ ਕਿ ਉਹਦਾ ਕੀ ਅਸਰ ਪੈ ਰਿਹਾ ਕਮਿਊਨਿਟੀ ਤੇ ਜਾਂ ਲੋਕਾਂ ਦੇ ਉੱਤੇ। ਪਰ ਦੇਖੋ, ਮਰਜ਼ੀ ਹੈ ਆਪਣੀ ਆਪਣੀ, ਹਰ ਕਿਸੇ ਦੀ ਆਪਣੀ ਸੋਚ ਹੈ, ਹਰ ਕਿਸੇ ਦਾ ਆਪਣਾ ਨਜ਼ਰੀਆ ਚੀਜ਼ਾਂ ਨੂੰ ਦੇਖਣ ਦਾ। ਸੋ ਪਰ ਹਾਂਜੀ,
ਪਰ ਚੰਗੇ ਮਾੜੇ ਦੀ ਪਹਿਚਾਨ ਜ਼ਰੂਰ ਹੋਣੀ ਚਾਹੀਦੀ ਹੈ।
ਜ਼ਰੂਰ ਹੋਣੀ ਚਾਹੀਦੀ ਹੈ, ਹਾਂਜੀ।
ਇੰਨਾ ਵੀ ਇਨਸਾਨ ਨੂੰ ਅੰਨਾ ਨਹੀਂ ਹੋਣਾ ਚਾਹੀਦਾ ਕਿ ਅਸੀਂ ਦੂਸਰੇ, ਜਦੋਂ ਗੱਲ ਆ ਜਾਂਦੀ ਨਾ ਧਰਮ ਦੀ, ਰਿਲੀਜਨਸ ਦੀ, ਸੋ ਧਰਮ ਜਿਹੜਾ ਹੈ, ਸੋ ਰਿਲੀਜਨਸ ਦੀ ਜਦੋਂ ਗੱਲ ਆਉਂਦੀ ਹੈ ਤੇ ਉੱਥੇ ਲੋਕਾਂ ਨੂੰ ਭੜਕਾਉਣਾ ਬਹੁਤ ਸੌਖਾ ਧਰਮ ਦੇ ਨਾਮ ਦੇ ਉੱਤੇ। ਹੁਣ ਤੁਸੀਂ ਦੇਖੋ ਕਿ ਆਪਣਾ ਜਿਹੜਾ ਇੰਡੀਆ, ਭਾਰਤ ਹੈ, ਠੀਕ ਹੈ ਨਾ, ਉਹ ਧਰਮਾਂ ਦਾ ਦੇਸ਼, ਮਲਟੀ ਕਲਚਰ ਦੇਸ਼ ਮੰਨਿਆ ਜਾਂਦਾ। ਉੱਥੇ ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਇੱਕੋ ਹੀ ਦੇਸ਼ ਦੇ ਵਿੱਚ। ਹਾਲਾਂਕਿ ਹਰੇਕ ਕੰਟਰੀ ਦੇ ਵਿੱਚ ਉਹਦੀ ਆਪਣੀ ਇੱਕ ਭਾਸ਼ਾ ਹੁੰਦੀ ਹੈ, ਉਸ ਤੋਂ ਇਲਾਵਾ ਹੋਰ ਕੁਝ ਨਹੀਂ, ਠੀਕ ਹੈ ਨਾ? ਲੇਕਿਨ ਇੰਡੀਆ ਇੱਕ ਇਦਾਂ ਦਾ ਹੈ ਜਿੱਥੇ ਕਿ ਹਰੇਕ ਸਟੇਟ ਦੀ ਇੱਕ ਆਪਣੀ ਲੈਂਗੁਏਜ ਹੈ ਸੈੱਟ ਕੀਤੀ ਹੋਈ, ਠੀਕ ਹੈ ਨਾ? ਤੇ ਇੰਨੇ ਧਰਮਾਂ ਦਾ ਦੇਸ਼ ਹੈ, ਉੱਥੇ ਇਸ ਤਰ੍ਹਾਂ ਦੀ ਤੀਲੀ ਲਾਣੀ ਬਹੁਤ ਸੌਖੀ ਹੈ।
ਬਹੁਤ ਹੀ, ਹਾਂਜੀ। ਅਸੀਂ ਅਕਸਰ ਹੀ ਦੇਖਦੇ ਹਾਂ, ਦੇਖੋ, ਆਪਣੇ ਧਰਮਾਂ ਦੇ ਉੱਪਰ ਲੈ ਕੇ ਅਕਸਰ ਹੀ ਕੋਈ ਨਾ ਕੋਈ ਜਿਵੇਂ ਛੇੜਛਾੜ ਹੋਈ ਰਹਿੰਦੀ ਹੈ ਤੇ ਸਾਨੂੰ ਸਗੋਂ ਇਹ ਸੈਂਸਿਟਿਵ ਮੁੱਦੇ ਆ, ਇਹਨਾਂ ਨੂੰ ਨਹੀਂ ਬਾਰ-ਬਾਰ ਉਠਾਉਣਾ ਚਾਹੀਦਾ ਕਿ ਸਾਰੇ ਇਕਜੁੱਟ ਹੋ ਕੇ ਰਹਿਣ, ਉਹਦੇ ਤੋਂ ਵਧੀਆ ਕੀ ਹੋ ਸਕਦਾ। ਪਰ ਉਹੀ ਕਹਿ ਰਹੇ ਅਸੀਂ ਕਿ ਹਰ ਕਿਸੇ ਦੀ, ਹਨਾ, ਅਸੀਂ ਸੋਚ ਬਦਲ ਨਹੀਂ ਸਕਦੇ ਜਿਵੇਂ ਵੀ ਉਹ ਸੋਚਣਾ ਚਾਹੁੰਦੇ ਨੇ, ਹਾਂਜੀ, ਪਰ ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਬਿਲਕੁਲ। ਬਾਕੀ ਇਹ ਕਿ ਅੱਜ ਮੰਡੇ ਹੈ, ਲੌਂਗ ਵੀਕਐਂਡ ਤੋਂ ਬਾਅਦ ਲੋਕਾਂ ਨੂੰ ਥੋੜਾ ਜਿਹਾ ਮੈਨੂੰ ਲੱਗਦਾ ਹੈ ਕਿ ਹਾਰਡ ਹੁੰਦਾ ਹੋਏਗਾ ਕਿ ਕਿਉਂਕਿ ਹੁਣ ਹਾਰਡ ਤਾਂ ਲੱਗ ਰਿਹਾ ਹੈ, ਔਖਾ ਤਾਂ ਲੱਗ ਰਿਹਾ ਕਿਉਂਕਿ ਹੁਣ ਲੰਬਾ ਟਾਈਮ ਤੱਕ, ਅਕਤੂਬਰ ਤੱਕ ਤਾਂ ਕੋਈ ਲੌਂਗ ਵੀਕਐਂਡ ਨਹੀਂ ਆਣਾ।
ਹਾਂਜੀ ਹਾਂਜੀ
ਠੀਕ ਹੈ ਨਾ? ਤੋ ਇਹ ਥੋੜਾ ਜਿਹਾ ਮਸਲਾ ਹੈ ਕਿ ਪਹਿਲਾਂ ਤਾਂ ਇਕੱਠੇ ਲੌਂਗ ਵੀਕਐਂਡ ਆ ਜਾਂਦੇ ਆ ਔਰ ਉਸ ਤੋਂ ਬਾਅਦ ਫਿਰ ਕਾਫੀ ਲੰਬਾ ਟਾਈਮ ਤੱਕ ਕੋਈ ਪਬਲਿਕ ਹੌਲੀਡੇ ਨਹੀਂ ਆਉਂਦੀ ਹੈ। ਲੌਂਗ ਵੀਕਐਂਡ ਦਾ ਇੰਤਜ਼ਾਰ ਹੈ, ਲੇਕਿਨ ਹਾਂ, ਬੱਚਿਆਂ ਦੀ ਛੁੱਟੀਆਂ ਜਲਦੀ ਆ ਰਹੀਆਂ। ਨੈਕਸਟ ਵੀਕ ਜੋ ਹੈ, ਲਾਸਟ ਵੀਕ ਇਹ ਹੈਗਾ ਔਰ ਬਾਕੀ ਬੱਚਿਆਂ ਦੀ ਛੁੱਟੀਆਂ 2 ਵੀਕ ਦੀ ਬ੍ਰੇਕ ਜਿਹੜੀ ਹੈ, ਆ ਹਫਤਾ ਲਾਸਟ ਹੈ ਔਰ ਉਸ ਤੋਂ ਬਾਅਦ 2 ਵੀਕ ਦਾ ਬ੍ਰੇਕ ਹੈ। ਬ੍ਰੇਕ ਦੇ ਵਿੱਚ ਬੱਚੇ ਜਿਹੜੇ ਆ, ਤੁਹਾਨੂੰ ਪਤਾ ਹੈ ਕਿ ਮਾਲ ਕਾਫੀ ਬਿਜ਼ੀ ਹੋਣਗੇ, ਸ਼ਾਪਿੰਗ ਸੈਂਟਰ ਕਾਫੀ ਬਿਜ਼ੀ ਹੋਣਗੇ।
ਹਾਂਜੀ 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 ਬੱਚਿਆਂ ਨੂੰ ਜਿਵੇਂ ਅਸੀਂ ਲੌਂਗ ਵੀਕਐਂਡ ਉਡੀਕ ਰਹੇ ਸੀ, ਬੱਚੇ ਵੀ ਪੂਰੀ ਉਡੀਕ ਚ ਨੇ ਕਿ ਕਦੋਂ ਸਾਡੀਆਂ ਛੁੱਟੀਆਂ ਆਉਣ ਤੇ ਅਸੀਂ ਬਾਹਰ ਨਿਕਲੀਏ।
ਤਾਂ ਬੱਚਿਆਂ ਨੇ
ਹਾਂਜੀ, ਨਾਲ ਹੀ ਜਿਹੜੇ ਮਾਪਿਓ ਨੇ ਉਹ ਵੀ ਤਿਆਰ ਹੋ ਜਾਣ ਕਿ ਕਿਵੇਂ ਕੰਮਾਂ 'ਚ ਟਾਈਮ ਕੱਢ ਕੇ ਅਸੀਂ ਬੱਚਿਆਂ ਨੂੰ ਵੀ ਘੁਮਾ ਫਿਰਾ ਕੇ ਲਿਆਉਣਾ ਹੈ। ਉਹ ਵੀ ਜ਼ਰੂਰੀ ਹੈ, ਹਾਂਜੀ।
ਵੈਸੇ ਇੰਡੀਆ ਤੋਂ ਆਏ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਅਜੇ 1.5 ਸਾਲ ਹੀ ਹੋਇਆ ਇੰਡੀਆ ਤੋਂ ਆਏ ਹੋਏ।
ਅੱਛਾ, 1.5 ਸਾਲ ਹੋਇਆ, ਠੀਕ ਹੈ। ਫਿਰ ਤਾਂ ਮੈਨੂੰ ਲੱਗਦਾ ਕਿ ਮਿਸ ਕਰਦੇ ਹੋਵੋਗੇ ਇੰਡੀਆ ਦਾ ਟਾਈਮ, ਹੈ ਨਾ?
<laughs> ਬਿਲਕੁਲ ਹਾਂਜੀ, ਜਿਵੇਂ ਮੇਨ ਮੈਂ ਕਹਿ ਰਹੀ ਸੀ ਪਹਿਲਾਂ ਵੀ ਕਿ ਮੇਨ ਜਿਹੜੀ ਆ ਤੁਹਾਨੂੰ ਤੁਹਾਡੇ ਪਰਿਵਾਰ ਦੀ ਯਾਦ ਆਉਂਦੀ ਹੈ ਕਿ ਇੱਕ ਭਰੇ ਪਰਿਵਾਰ ਚੋਂ ਤੁਸੀਂ
ਫੈਮਿਲੀ ਚੋਂ ਉੱਠ ਕੇ ਬਹੁਤ ਹਾਰਡ ਹੈ ਇੱਥੇ। ਲੋਨਲੀਨੈਸ ਨੇ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਉਹ ਫੀਲ ਹੁੰਦੀ ਹੈ ਜਦੋਂ ਇੱਥੇ ਨਵੇਂ ਨਵੇਂ ਅਸੀਂ ਆਉਂਦੇ ਨਾ, ਤੇ ਇਦਾਂ ਲੱਗਦਾ ਹੈ ਕਿ ਮਤਲਬ ਪਤਾ ਨਹੀਂ ਕਿੱਥੇ ਆ ਕੇ ਬੈਠ ਗਏ ਆ, ਵੀ ਭੱਜ ਜਾਈਏ, ਹਨਾ?
ਜੀ ਬਿਲਕੁਲ।
ਹਾਂ।
ਮੈਨੂੰ ਲੱਗਦਾ ਪਹਿਲੇ ਜਿਹੜੇ 2-4 ਸਾਲ ਨੇ, ਉਹਦੇ 'ਚ ਤਾਂ ਬੰਦਾ ਭੱਜਣ ਨੂੰ ਜ਼ਰੂਰ ਪੈਂਦਾ ਕਿ ਭੱਜ ਹੀ ਜਾਈਏ, ਪਰ ਦੇਖੋ ਵੀ ਜਿਵੇਂ ਜਿਵੇਂ ਸਮਾਂ ਗੁਜ਼ਰੀ ਜਾਏਗਾ, ਹਨਾ, ਉਹ ਹੁਣ ਜਿਵੇਂ ਥੋੜਾ ਥੋੜਾ ਆਪਣਾਪਨ ਲੱਗਣ ਲੱਗਿਆ ਹੌਲੀ ਹੌਲੀ, ਜਿਹੜਾ ਆ ਇਹ ਨਵੀਂ ਚੀਜ਼, ਜਿਹੜਾ ਨਵੀਂ ਦੁਨੀਆ ਇਹਨੂੰ।
ਕਿਉਂਕਿ ਐਨਵਾਇਰਮੈਂਟ ਬਹੁਤ ਡਿਫਰੈਂਟ ਹੈ ਨਾ, ਉੱਥੇ ਭੀੜ ਭੜੱਕਾ, ਰੌਣਕ, ਜਿਹਨੂੰ ਆਪਾਂ ਰੌਣਕ ਮੇਲਾ ਕਹਿ ਦਿੰਦੇ ਆ, ਹਨਾ, ਉੱਥੇ ਜਿਹੜਾ ਭੀੜ ਭੜੱਕਾ ਇੱਥੇ ਹੈ ਨਹੀਂ ਹੈ।
ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਚਲੋ ਵੀਕਐਂਡ ਦੇ ਦੌਰਾਨ ਥੋੜਾ ਜਿਹਾ ਬਾਹਰ ਆਪਾਂ ਜਦੋਂ ਨਿਕਲਦੇ ਹਾਂ ਇੱਥੇ ਤੋਂ ਸ਼ਾਪਿੰਗ ਮਾਲ ਦੇ ਵਿੱਚ ਥੋੜਾ ਜਿਹਾ ਰੌਣਕ ਮੇਲਾ, ਲੇਕਿਨ ਫਿਰ ਵੀ ਕਈ ਵਾਰੀ ਇਦਾਂ ਲੱਗਦਾ ਨਾ ਕਿ ਜਦੋਂ ਇਕੱਲੇ ਬੈਠੇ ਆ, ਕਿਸੇ ਨਾਲ ਗੱਲ ਕਰਨੀ, ਆਪਣੀ ਫੈਮਿਲੀ ਨਾਲ ਗੱਲ ਕਰਨੀ ਹੈ, ਜਿੱਦਾਂ ਆਪਾਂ ਉੱਥੇ ਕਰਦੇ ਹੀ ਆ ਨਾ, ਠੀਕ ਹੈ ਨਾ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੋ ਚਲੋ ਇਹ ਲਾਈਫ ਹੈ, ਲਾਈਫ ਦੇ ਵਿੱਚ ਕਈ ਵਾਰੀ ਸਾਨੂੰ ਆਪਣੀ ਸਿਚੁਏਸ਼ਨ ਜਿਹੜੀ ਕੰਪਰੋਮਾਈਜ਼ ਵੀ ਕਰਨੀ ਪੈਂਦੀ ਹੈ ਕਿ ਆਪਾਂ ਸਿਚੁਏਸ਼ਨ ਦੇ ਅਕੋਰਡਿੰਗ ਲਾਈਫ ਜੀਣਾ ਸ਼ੁਰੂ ਕਰ ਦਿੰਦੇ।
ਜੀ ਬਿਲਕੁਲ।
ਕੁਝ ਬਣਨਾ ਹੁੰਦਾ ਤੇ ਬਹੁਤ ਕੁਝ ਖੋਣਾ ਵੀ ਪੈਂਦਾ, ਸੈਕਰੀਫਾਈ ਕਰਨਾ ਪੈਂਦਾ ਨਾ, ਠੀਕ ਹੈ।
ਜੀ ਬਿਲਕੁਲ, ਹਾਂਜੀ। ਉਹ ਹਾਂਜੀ ਹਾਂਜੀ ਹਾਂਜੀ, ਉਹੀ ਕਹਿੰਦੇ ਨੇ ਵੀ ਜੇ ਕੁਛ ਪਾਉਣਾ ਤਾਂ ਕੁਛ ਗਵਾਉਣਾ ਵੀ ਪਏਗਾ।
ਹਾਂ ਹਾਂ ਹਾਂ, ਗਵਾਉਣਾ ਪੈਂਦਾ। ਅੱਛਾ, ਇੱਕ ਗੱਲ ਦੱਸੋ ਸੱਚੋ ਸੱਚ ਕਿ ਹੁਣ ਤਾਂ ਤੁਸੀਂ ਇੱਥੇ ਪਹੁੰਚ ਗਏ ਆ, ਤੁਹਾਨੂੰ ਇੱਥੇ ਆ ਕੇ ਪਤਾ ਲੱਗ ਗਿਆ ਕਿ ਇੱਥੇ ਕੀ ਹਿਸਾਬ ਕਿਤਾਬ ਹੈ, ਠੀਕ ਹੈ ਨਾ, ਐਟਲੀਸਟ ਵੀ ਇੱਥੇ ਲਾਈਫ ਇੰਨੀ ਈਜ਼ੀ ਨਹੀਂ ਹੈ।
ਜੀ। ਹਾਂਜੀ। ਹਾਂਜੀ। ਜੀ। ਹਮ ਹਮ।
ਤੋ ਜਿਸ ਵਕਤ ਤੁਸੀਂ ਆਣਾ ਸੀ ਇੱਥੇ, ਚਲੋ ਜਦੋਂ ਵੀਜ਼ਾ ਲੱਗ ਜਾਂਦਾ ਤੇ ਐਕਸਾਈਟਮੈਂਟ ਵੱਧ ਜਾਂਦੀ ਹੈ, ਤੇ ਕੀ ਜਿੰਨੀ ਤੁਹਾਨੂੰ ਖੁਸ਼ੀ ਵੀਜ਼ਾ ਲੱਗਣ ਦੀ ਸੀ, ਉਨੀ ਖੁਸ਼ੀ ਇੱਥੇ ਆ ਕੇ ਹੁਣ ਦੀ ਲਾਈਫ ਦੇ ਵਿੱਚ ਹੈ, ਜਾਂ ਫਿਰ ਮਤਲਬ ਤੁਸੀਂ ਸੋਚਦੇ ਕਿ ਨਹੀਂ, ਮੈਂ ਉੱਥੇ ਕੁਝ ਹੋਰ ਸੋਚਦੀ ਸੀ, ਇੱਥੇ ਆ ਕੇ ਕੁਝ ਹੋਰ ਲੱਗਾ ਮੈਨੂੰ?
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਹਾਂਜੀ, ਮੈਂ ਜਿਹੜਾ ਨਿਰਪੱਖ, ਜਿਹੜਾ ਮੇਰਾ ਖੁਦ ਦੇ ਵਿਚਾਰ ਹੈ ਨਾ ਜੀ, ਬਿਲਕੁਲ ਅਸੀਂ ਜਿਹੜੀ ਉੱਥੋਂ ਜ਼ਿੰਦਗੀ ਸੋਚ ਕੇ ਆਉਂਦੇ ਆ, ਉਹਦੇ ਨਾਲੋਂ ਕਾਫੀ ਫਰਕ ਇੱਕ ਵਾਰ ਦੇਖਣ ਨੂੰ ਸਾਨੂੰ ਮਿਲਦਾ ਆ ਕੇ।
ਹੂੰ ਹੂੰ
ਸੋ ਉੱਥੇ ਅਸੀਂ ਇਹ ਚੀਜ਼ਾਂ ਇਮੇਜਿਨ ਨਹੀਂ ਕੀਤੀਆਂ ਹੁੰਦੀਆਂ, ਸਾਡੇ ਦਿਮਾਗ 'ਚ ਨਹੀਂ ਹੁੰਦੀਆਂ ਕਿ ਅਸੀਂ ਜਾ ਕੇ ਇੰਨੇ ਇਕੱਲੇ ਹੋਵਾਂਗੇ ਜਾਂ ਸਾਨੂੰ ਕੰਮਕਾਰ ਲਈ।
ਜਦੋਂ ਉੱਥੇ ਹੁੰਦੇ ਆ, ਜਦੋਂ ਉੱਥੇ ਹੁੰਦੇ ਆ, ਕਿੱਦਾਂ ਦੀ ਲਾਈਫ ਤੁਸੀਂ ਇਮੇਜਿਨ ਕਰਦੇ ਕਿ ਅੱਛਾ ਵੀਜ਼ਾ ਲੱਗ ਗਿਆ, ਹੁਣ ਉੱਥੇ ਜਾਵਾਂਗੇ, ਕਿਸ ਤਰ੍ਹਾਂ ਦੀ ਲਾਈਫ ਇਮੇਜਿਨ ਕੀਤੀ ਹੁੰਦੀ ਹੈ?
ਹਾਂਜੀ।
ਵੀ ਉਹ ਤੋਂ ਮੈਨੂੰ ਪਤਾ ਹੈ ਕਿ ਇੱਥੇ ਆ ਕੇ ਸਬਜ਼ਬਾਜ਼ ਜਿਹੜੇ ਹੁੰਦੇ ਆ ਨਾ, ਉਹ ਡਿਫਰੈਂਟ ਲੱਗਦੇ ਆ।
ਜੀ। ਜੀ ਜੀ ਜੀ। ਉੱਥੋਂ ਤਾਂ ਦੇਖੋ ਇਹੀ ਸੀਗਾ ਕਿ ਇੱਕ ਚੰਗੇ ਵਧੀਆ ਕਿਸੇ ਕਾਰੋਬਾਰ 'ਚ ਪਵਾਂਗੇ, ਫਿਰ ਘੁੰਮਣ ਫਿਰਨ ਦਾ ਜਿਵੇਂ ਬਹੁਤ ਸ਼ੌਂਕ ਸੀ, ਸੁਣਿਆ ਸੀ ਨਿਊਜ਼ੀਲੈਂਡ ਬਹੁਤ ਸੋਹਣਾ ਦੇਸ਼ ਆ, ਜਿਹੜਾ ਕਿ ਹੈ ਵੀ ਬੇਸ਼ੱਕ ਬਹੁਤ ਸੋਹਣਾ ਦੇਸ਼ ਹੈ।
ਸ਼ੌਂਕ ਹੈ। ਹੂੰ ਹੂੰ ਬਿਲਕੁਲ, ਨੋ ਡਾਊਟ, ਕੋਈ ਸ਼ੱਕ ਨਹੀਂ।
ਹਾਂਜੀ। ਸੋ ਸੁਣਿਆ ਸੀ ਘੁੰਮਾ ਫਿਰਾਂਗੇ। ਹਾਂਜੀ, ਪਰ ਥੋੜਾ ਜਿਹਾ ਇਹ ਹੋਇਆ ਵੀ ਜਿਵੇਂ ਕੰਮਾਂ ਦੇ ਵਿੱਚ ਰੁੱਝ ਗਏ ਤਾਂ ਜਿਹੜਾ ਘੁੰਮਣ ਦਾ ਸਮਾਂ ਉਹ ਕਾਫੀ ਘੱਟ ਮਿਲ ਰਿਹਾ।
ਬਿਲਕੁਲ।
ਸੋ ਉਹ ਜਿਹੜਾ ਇੱਕ ਚੇਂਜ ਹੈ ਵੀ ਉੱਥੋਂ ਇਹ ਲੱਗਦਾ ਵੀ ਸ਼ਾਇਦ ਅਸੀਂ ਘੁੰਮਣ ਫਿਰਨ ਜਾ ਰਹੇ ਹਾਂ, ਮਜ਼ੇ ਬਹੁਤ ਜ਼ਿੰਦਗੀ ਦੇ ਵਿੱਚ, ਪਰ ਜਿਵੇਂ ਜਿਵੇਂ ਬੰਦਾ ਰੁੱਝਦਾ ਆਪਣੇ ਕੰਮਾਂ ਕਾਰਾਂ 'ਚ ਤੇ ਫਿਰ ਸਾਰੀਆਂ ਚੀਜ਼ਾਂ ਨੂੰ ਦੇਖੋ ਥੋੜਾ ਜਿਹਾ ਬੈਲੈਂਸ ਕਰਕੇ ਚੱਲਣਾ ਪੈਂਦਾ।
ਹੂੰ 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 ਬੈਲੈਂਸ ਕਰਕੇ, ਹਾਂ।
ਹਾਂਜੀ, ਨਹੀਂ ਤਾਂ।
ਉੱਥੇ ਬੈਠਿਆਂ ਨੂੰ ਇਦਾਂ ਲੱਗਦਾ ਹੁੰਦਾ ਕਿ ਅੱਛਾ ਅਸੀਂ ਜਾ ਕੇ ਨਾ ਬੜਾ ਈਜ਼ੀ ਹੈ, ਅਸੀਂ ਸੈੱਟ ਹੋ ਜਾਣਾ ਹੈ, ਫਿਰ ਘੁੰਮਾ ਫਿਰਾਂਗੇ, ਫਿਰ ਆਹ ਕਰਾਂਗੇ, ਆਹ ਕਰਾਂਗੇ।
ਜੀ ਜੀ ਜੀ। ਬਸ।
ਲੇਕਿਨ ਜਦੋਂ ਇੱਥੇ ਆਂਦੇ ਨਾ, ਕਹਿੰਦੇ ਕਿ ਆਟੇ ਤੇਲ ਦਾ ਜਿਹੜਾ ਭਾਅ ਆ, ਫਿਰ ਉਦੋਂ ਪਤਾ ਲੱਗਦਾ ਹੈ ਜਦੋਂ ਕਿ ਪੈਂਦੀ ਹੈ ਸਿਰ ਦੇ ਉੱਤੇ ਤੇ ਕਿ ਰੋਟੀ ਕਿੱਦਾਂ ਕਮਾਉਣੀ ਹੈ।
ਜੀ ਜੀ ਜੀ। ਬਿਲਕੁਲ, ਹਾਂਜੀ। ਜੀ, ਜਿਹੜੀਆਂ ਚੀਜ਼ਾਂ ਦੀ ਦੇਖੋ ਉੱਥੇ ਕਦੇ ਫਿਕਰ ਵੀ ਨਹੀਂ ਸੀ, ਕਿਉਂਕਿ ਮਾਂ ਪਿਓ ਸਿਰ ਤੇ ਸਾਰੀਆਂ ਫਿਕਰਾਂ ਸਾਡੀਆਂ ਚੱਕਦੇ ਨੇ।
ਹੂੰ।
ਫਿਰ ਜਦੋਂ ਇੱਥੇ ਆਈਦਾ ਤਾਂ ਕੱਲੀ ਕੱਲੀ ਚੀਜ਼ ਦਾ ਆਪਣੇ ਸਿਰ ਜ਼ਿੰਮੇਵਾਰੀ ਪੈਂਦੀ ਹੈ।
ਜ਼ਿੰਮੇਦਾਰੀਆਂ ਪਤਾ। ਹੂੰ।
ਹਾਂਜੀ, ਫਿਰ ਪਤਾ ਲੱਗਦਾ ਵੀ ਕਿਵੇਂ ਉਹ ਸਾਨੂੰ ਇੰਨੇ ਸਾਲਾਂ ਤੋਂ ਕਿਵੇਂ ਜੀ ਹਾਂਜੀ, ਇਹ ਕਿੱਦਾਂ ਕਮਾਈ ਦੀ ਹੈ ਤੇ ਕਿੱਦਾਂ ਖਰਚੀ ਦੀ ਹੈ ਤੇ ਕਿਵੇਂ ਬਚਾਉਣੀ ਹੈ, ਹਨਾ, ਬੰਦਾ ਸਾਰਾ ਕੁਝ ਹੀ ਸਿੱਖ ਜਾਂਦਾ।
ਇਹ ਕਿੱਦਾਂ ਕਮਾਈ ਦਾ, ਆਹ ਚੀਜ਼ ਕਿੱਦਾਂ ਕਮਾਈ ਦੀ ਹੈ। ਬਿਲਕੁਲ।
ਹਾਂਜੀ, ਪਰ ਜੀ।
ਬਿਲਕੁਲ ਜੀ। ਬਿਲਕੁਲ। ਔਰ ਦੂਸਰੇ ਪਾਸੇ ਹੌਲੀ ਹੌਲੀ ਚਲੋ ਆਪਾਂ ਜਿਹੜੇ ਸੁਪਨੇ ਦੇਖੇ ਹੁੰਦੇ ਆ ਨਾ, ਤੋ ਆਪਾਂ ਉਹਨਾਂ ਦੇ ਵਿੱਚ ਐਂਟਰ ਕਰਦੇ ਆ ਸੁਪਨਿਆਂ ਦੇ ਵਿੱਚ।
ਜੀ ਜੀ
ਸੁਪਨੇ ਵੀ ਕਈ ਤਰ੍ਹਾਂ ਦੇ ਹੁੰਦੇ ਆ, ਜਿਹੜੇ ਦਿਨ ਦੇ ਸਮੇਂ ਆਪਾਂ ਦੇਖਦੇ ਆ, ਅੱਛਾ ਬੈਠੇ ਆ ਵਿਹਲੇ, ਕੋਈ ਕੰਮ ਨਹੀਂ ਹੈ, ਬੈਠੇ ਸੁਪਨੇ ਦੇਖੀ ਜਾਣੇ, ਅੱਛਾ ਆਹ ਕਰ ਲਈਏ, ਉਹ ਕਰ ਲਈਏ, ਇਦਾਂ ਕਰ ਲੈਣਾ, ਯਾਨੀ ਕਿ ਬੈਠੇ ਬੈਠੇ ਸਾਰੇ ਖਿਆਲੀ ਪੁਲਾਅ ਜਿਹੜੇ ਆ ਉਹ ਪਕਾ ਦੇਣੇ ਆਪਾਂ।
ਜੀ ਜੀ
ਇੱਕ ਸੁਪਨੇ ਹੁੰਦੇ ਜਿਹੜੇ ਰਾਤ ਨੂੰ ਆਪਾਂ ਦੇਖਦੇ ਆ। ਇੱਕ ਡ੍ਰੀਮ ਹੁੰਦਾ ਆ ਕਿ ਅਸੀਂ ਆਹ ਚੀਜ਼ ਜਿਹੜੀ ਹੈ ਸੋਚੀ ਹੋਈ ਹੈ ਦਿਮਾਗ ਦੇ ਵਿੱਚ, ਉਹ ਕਰਨੀ ਕਰਨੀ ਲਾਈਫ ਦੇ ਵਿੱਚ, ਏਮ ਜਿਹੜਾ ਹੁੰਦਾ ਹੈ। ਸੋ ਉਹਨੂੰ ਕਰਨ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ, ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ।
ਹਾਰਡ ਵਰਕ ਕਰਨਾ ਪੈਂਦਾ।
ਕਾਫੀ ਹਾਰਡ ਵਰਕ ਕਰਨਾ ਪੈਂਦਾ।
ਹੂੰ ਹੂੰ
ਦੇਖੋ, ਜ਼ਿੰਦਗੀ ਉੱਥੇ ਵੀ ਆਸਾਨ ਨਹੀਂ ਹੈ, ਇੱਥੇ ਵੀ ਆਸਾਨ ਨਹੀਂ ਹੈ, ਇਹ ਸਾਨੂੰ ਮੰਨਣਾ ਪਏਗਾ। ਕਈ ਵਾਰੀ ਅਸੀਂ ਉੱਥੇ ਬੈਠੇ ਸੋਚਦੇ ਹਾਂ ਕਿ ਸ਼ਾਇਦ ਸਾਨੂੰ ਇੱਥੇ ਸਾਰਾ ਕੁਝ ਸੁਖਾਲਾ ਮਿਲ ਜਾਏਗਾ, ਪਰ ਮਿਹਨਤ ਹੈ ਦੋਨੋਂ ਜਗ੍ਹਾ।
ਹੂੰ ਹੂੰ
ਸੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਥੇ ਆ ਕੇ ਹੀ ਸਭ ਕਰਨਾ ਹੈ। ਤੁਸੀਂ ਉੱਥੇ ਵੀ ਇੱਕ ਚੰਗੀ ਜ਼ਿੰਦਗੀ ਜੀ ਸਕਦੇ ਹੋ ਤੇ ਇੱਥੇ ਵੀ। ਇਹ ਤਾਂ ਇਨਸਾਨ ਤੇ ਹੈ, ਹਾਂਜੀ, ਤੁਸੀਂ ਕਿੱਥੇ ਕਿੰਨੀ ਮਿਹਨਤ ਕਰਨ ਲਈ ਤਿਆਰ ਹੋ ਨਾ।
<laughs> ਬਿਲਕੁਲ ਬਿਲਕੁਲ। ਵੈਸੇ ਇੱਕ ਗੱਲ ਹੋਰ ਹੈ ਕਿ ਜਿਸ ਤਰ੍ਹਾਂ ਕਿ ਜ਼ਿੰਦਗੀ ਲਾਈਫ ਦੇ ਵਿੱਚ ਜਿਹੜੀ ਆਪਾਂ ਮਤਲਬ ਸੁਪਨੇ ਦੇਖੇ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨ ਵਾਸਤੇ ਕਈ ਵਾਰੀ ਲੋਕ ਕੀ ਕਰਦੇ ਆ ਕਿ ਗਲਤ ਰਸਤੇ ਇਖਤਿਆਰ ਕਰ ਲੈਂਦੇ ਆ, ਯਾਨੀ ਕਿ ਸ਼ਾਰਟਕਟ। ਠੀਕ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਸ਼ਾਰਟਕਟ ਦੇਖੋ, ਮੈਨੂੰ ਇਹ ਲੱਗਦਾ ਕੁਝ ਸਮੇਂ ਲਈ ਤੇ ਸਾਨੂੰ ਲੱਗਦਾ ਵੀ ਅਸੀਂ ਇਹਦੇ ਵਿੱਚ ਹਾਸਿਲ ਆਪਣਾ ਕਰ ਲਾਂਗੇ ਜੋ ਸਾਡਾ ਮਕਸਦ ਸੀ, ਪਰ ਜਦੋਂ ਅਸੀਂ ਲੌਂਗ ਰਨ ਦੇ ਵਿੱਚ ਲੰਬੀ ਦੌੜ 'ਚ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਉਹਦੇ ਨੁਕਸਾਨ ਹੀ ਸਾਡੇ ਸਾਹਮਣੇ ਨਜ਼ਰ ਆਉਂਦੇ ਨੇ। ਸੋ ਇੱਕ ਚੰਗੇ ਤਰੀਕੇ ਦੇ ਨਾਲ ਚੱਲਣਾ ਚਾਹੀਦਾ, ਸੁਖਾਲੇ ਤਰੀਕੇ ਨਹੀਂ ਲੱਭਣੇ ਚਾਹੀਦੇ, ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ।
ਹੂੰ ਹੂੰ
ਜਿਹੜੀ ਆਪਾਂ ਨੂੰ ਮਿਹਨਤ ਕਰਕੇ ਕੋਈ ਚੀਜ਼ ਪਾ ਕੇ ਖੁਸ਼ੀ ਹੋਊਗੀ, ਉਹ ਆਪਾਂ ਨੂੰ ਸ਼ਾਰਟਕਟ ਦੇ ਥਰੂ ਮੈਨੂੰ ਲੱਗਦਾ ਨਹੀਂ ਅਸੀਂ ਉਹ ਖੁਸ਼ੀ ਹਾਸਿਲ ਕਰ ਪਾਵਾਂਗੇ। ਸੋ
ਰਾਈਟ ਹੈ। ਅੱਛਾ, ਜਿਸ ਤਰ੍ਹਾਂ ਕਿ ਆਪਾਂ ਲਾਸਟ ਜਿਹੜੇ ਆਪਣਾ ਲਾਸਟ ਵੀਕ, ਪਿਛਲੇ ਹਫਤੇ ਆਪਾਂ ਗੱਲਬਾਤ ਕੀਤੀ ਸੀ ਕਿ ਤੁਹਾਨੂੰ ਲਿਖਣ ਦਾ ਵੀ ਸ਼ੌਂਕ ਹੈ ਨਾ, ਕੁਝ ਨਾ ਕੁਝ ਤੁਸੀਂ ਲਿਖਦੇ ਹੋ, ਤੇ ਅੱਜ ਕੋਈ ਲਾਈਨਾਂ ਹੈ ਲਿਖੀਆਂ ਹੋਈਆਂ ਜੋ ਕਿ ਤੁਸੀਂ ਸਾਨੂੰ ਸੁਣਾਉਣਾ ਚਾਹੋਗੇ?
ਜੀ ਹਾਂਜੀ, ਜ਼ਰੂਰ।
ਹੂੰ ਹੂੰ
ਮੈਂ ਹਾਂਜੀ ਕੁਝ ਟਾਈਮ ਪਹਿਲਾਂ ਕਾਫੀ, ਹੁਣ ਤਾਂ ਕਾਫੀ ਬਿਜ਼ੀ ਹੋ ਗਏ।
ਜੀ ਜੀ ਬਿਲਕੁਲ।
ਹਾਂਜੀ, ਦੋ ਲਾਈਨਾਂ ਲਿਖੀਆਂ ਸੀ, ਮੈਂ ਉਹ ਸੁਣਾ ਦਿੰਦੀ ਹਾਂ।
ਹੂੰ ਹੂੰ
ਇੱਕ ਆਪਣੇ ਜਿਵੇਂ ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਹੈ ਤਾਂ ਉਹਦੇ ਲਈ ਇੱਕ ਲਾਈਨਾਂ ਨੇ ਕੁਝ ਕਿ ਜੋ ਕਹਿੰਦੇ ਕਿ ਤੇਰੇ ਮੁਖ ਤੇ ਅਜੀਬ ਰਬਾਬ ਜਿਹਾ ਕਿ ਮੈਨੂੰ ਝੱਲੀ ਜਿਹੀ ਕਰ ਜਾਂਦਾ, ਸਾਡਾ ਅਜੀਬ ਜਿਹਾ ਇੱਕ ਰਾਬਤਾ ਜੋ ਚੰਨ ਮੇਰੀ ਝੋਲੀ ਧਰ ਜਾਂਦਾ।
ਹੂੰ ਹੂੰ
ਕਹਿੰਦੇ ਦੀਦਾਰ ਤੇਰਾ ਕਿਸੇ ਉਡੀਕੀ ਬਰਸਾਤ ਜਿਹਾ, ਫਸਲ ਸੁੱਕੀ ਨੂੰ ਜੋ ਹਰੀ ਕਰ ਜਾਂਦਾ।
ਹੂੰ ਹੂੰ ਇਹ ਕੀ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਹਰਜੀਤ ਸ਼ਰਮਾ ਜੀ ਤੁਹਾਨੂੰ ਮੁਬਾਰਕਾਂ ਵੀ ਦੇ ਰਿਹਾ ਹੈ ਨਿਊ ਜੌਬ ਵਾਸਤੇ ਔਰ ਇਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਦੁਆਵਾਂ ਵੀ ਦਿੱਤੀਆਂ ਇਹਨਾਂ ਨੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਬਿਲਕੁਲ ਜੀ, Thank you Harjeet Sharma ji. ਸੋ ਇਸ ਦੇ ਇਲਾਵਾ ਜੋ ਅਪਕਮਿੰਗ ਇਵੈਂਟਸ ਆ ਰਹੇ ਨੇ, ਸਰਦਾਰ ਜੀ ਫਿਲਮ ਆ ਤਾਂ ਰਹੀ ਹੈ, 27th ਜੂਨ ਨੂੰ ਰਿਲੀਜ਼ ਹੋਣੀ ਹੈ।
ਜੀ ਜੀ
ਸੋ ਮਨਰੀਤ, ਇਹਦੇ ਨਾਲ ਪਤਾ ਕੀ ਹੈ, ਕਿਉਂਕਿ ਇਹ ਫਿਲਮ ਜਿਹੜੀ ਹੈ ਨਾ ਦਿਲਜੀਤ ਦੋਸਾਂਝ ਦੀ, ਨੀਰੂ ਬਾਜਵਾ ਤਾਂ ਇਹਦੇ ਵਿੱਚ ਹੈ ਹੀ ਸੀ ਤੇ ਇੱਕ ਪਾਕਿਸਤਾਨੀ ਜੋ ਕਲਾਕਾਰਾ ਸੀ, ਅਦਾਕਾਰਾ, ਤੋ ਉਹ ਵੀ ਇਸ ਫਿਲਮ ਦੇ ਵਿੱਚ, ਉਸ ਨੂੰ ਵੀ ਫਿਲਮਾਇਆ ਗਿਆ, ਸੀਨ ਕੁਝ ਫਿਲਮਾਏ ਗਏ ਆ। ਔਰ ਜਦੋਂ ਆਪਰੇਸ਼ਨ ਸਿੰਦੂਰ ਹੋਇਆ, ਕਸ਼ਮੀਰ ਦਾ ਮਸਲਾ ਹੋਇਆ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਕੀ ਕੁਝ ਹੋਇਆ ਪਾਕਿਸਤਾਨ ਤੇ ਇੰਡੀਆ ਦੇ ਵਿਚਕਾਰ। ਕਈ ਜਗ੍ਹਾ ਤੇ ਕਈ YouTube channel block ਕਰ ਦਿੱਤੇ ਗਏ, ਬੈਨ ਕਰ ਦਿੱਤੇ ਗਏ ਆ। ਔਰ ਟ੍ਰੇਲਰ ਤਾਂ ਰਿਲੀਜ਼ ਕਰ ਦਿੱਤਾ ਹੈ ਸਰਦਾਰ ਜੀ 3 ਦਾ, ਕਿਉਂਕਿ ਹੁਣ ਇੱਥੇ ਉਹ ਸ਼ੂਟਿੰਗ ਵੀ ਕੈਨਸਲ ਕਰਕੇ ਦੁਬਾਰਾ ਨਹੀਂ ਨਾ, ਖਰਚਾ ਤੁਸੀਂ ਦੇਖੋ ਕਿੰਨਾ ਹੁੰਦਾ ਹੈ ਨਾ। ਤੇ ਪਹਿਲਾਂ ਕਹਿ ਰਹੇ ਸੀ ਕਿ ਉਹਦੀ ਜਗ੍ਹਾ ਦੇ ਉੱਤੇ, ਪਰ ਕਾਫੀ ਹੱਦ ਤੱਕ ਸ਼ੂਟਿੰਗ ਮੁਕੰਮਲ ਹੋ ਚੁੱਕੀ ਸੀ ਇਸ ਦੀ। ਤੇ ਹੁਣ ਇਹ ਹੈ ਕਿ ਅਗਲੀ ਜਾਣਕਾਰੀ ਇਹ ਹੈ ਕਿ 27 ਜੂਨ ਨੂੰ ਫਿਲਮ ਤਾਂ ਹੋ ਰਹੀ ਹੈ ਰਿਲੀਜ਼ ਆ, ਪਰ ਇਹਦਾ ਜਿਹੜਾ ਟ੍ਰੇਲਰ ਰਿਲੀਜ਼ ਹੋਇਆ ਨਾ ਫਿਲਮ ਦਾ, ਸੋ ਟੀਜ਼ਰ ਰਿਲੀਜ਼, ਜੋ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ, ਉਸ ਨੂੰ YouTube channel ਤੋਂ ਭਾਰਤ ਦੇ ਵਿੱਚ ਤਾਂ ਦਿੱਤਾ ਗਿਆ ਹਟਾ। ਬਿਲਕੁਲ, ਕਿਉਂਕਿ ਇਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਜਿਹੜਾ ਹੈ ਉਹਨਾਂ ਨੇ ਕੰਮ ਕੀਤਾ। ਪਰ ਹੁਣ ਇਹ ਫਿਲਮ ਫਿਲਹਾਲ ਇਸ ਨੂੰ ਪਰਮਿਸ਼ਨ ਨਹੀਂ ਮਿਲੀ ਹੈ ਕਿ ਇਹ ਉੱਥੇ ਭਾਰਤ ਦੇ ਵਿੱਚ ਲਗਾਈ ਜਾਏਗੀ, ਲੇਕਿਨ ਬਾਕੀ ਜਗ੍ਹਾ ਦੇ ਉੱਤੇ ਕਨਫਰਮ ਹੈ ਕਿ 27th ਜੂਨ ਨੂੰ, 27 ਜੂਨ ਨੂੰ ਇਹ ਰਿਲੀਜ਼ ਹੋਣ ਜਾ ਰਹੀ ਹੈ, ਸਰਦਾਰ ਜੀ 3 ਦਿਲਜੀਤ ਦੋਸਾਂਝ ਦੀ। ਤੋ ਇਹਦਾ ਅਸਰ ਜਿਹੜਾ ਹੈ ਇਹਨਾਂ ਚੀਜ਼ਾਂ ਦਾ ਨਾ ਕਾਫੀ ਚੀਜ਼ਾਂ ਤੇ ਪੈ ਜਾਂਦਾ ਹੈ ਜੇ ਆਪਾਂ ਦੇਖੀਏ ਨਾ।
ਕਾਫੀ ਅੱਛੀ ਫਿਲਮ ਹੈ, ਜਿਵੇਂ ਅਸੀਂ ਦੇਖ ਰਹੇ ਸੀ ਟੀਜ਼ਰ ਟ੍ਰੇਲਰ, ਹਾਂਜੀ, ਕਾਫੀ ਇੱਕ ਵਧੀਆ ਲੱਗ ਰਿਹਾ ਉਹਦੇ ਵਿੱਚ ਟੌਪਿਕ, ਹਾਂਜੀ, ਉਹਨਾਂ ਨੇ ਵਧੀਆ ਜਿਵੇਂ ਮਨੋਰੰਜਨ ਲਈ ਕੀਤੀ ਹੋਈ ਹੈ।
ਮਨੋਰੰਜਨ ਵਾਸਤੇ, ਬਿਲਕੁਲ। ਹੋਰ ਵੀ ਬਹੁਤ ਸਾਰੇ ਇਵੈਂਟਸ ਆ ਰਹੇ ਨੇ। ਪੰਜਾਬੀ ਲੋਕ ਨਾਚ ਮੇਲਾ ਲੈ ਕੇ ਆ ਰਹੇ ਨੇ। ਸੋ ਇਹ ਤੀਸਰਾ ਪੰਜਾਬੀ ਲੋਕ ਨਾਚ ਮੇਲਾ ਜੋ ਹੈ ਡਿਊ ਡ੍ਰੌਪ ਸੈਂਟਰ ਦੇ ਵਿੱਚ ਹੋਏਗਾ। ਬਿਲਕੁਲ ਜੀ, 2 ਅਗਸਤ ਨੂੰ, 2 ਅਗਸਤ ਨੂੰ ਇਹ ਜੋ ਪੰਜਾਬੀ ਲੋਕ ਨਾਚ ਮੇਲਾ ਰਿਲੀਜ਼ ਹੋਣਾ ਹੈ, ਆਈ ਮੀਨ ਪੰਜਾਬੀ ਲੋਕ ਨਾਚ ਮੇਲਾ ਜਿਹੜਾ ਤੀਸਰਾ ਹੋਣ ਜਾ ਰਿਹਾ ਹੈ, ਇਹਦੇ ਰਿਲੇਟਡ ਤੁਸੀਂ ਗੁਰਿੰਦਰ ਸੰਧੂ ਨੂੰ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ, ਜਾਣਕਾਰੀ ਅਗਰ ਚਾਹੀਦੀ ਹੈ ਤਾਂ, ਠੀਕ ਹੈ। ਸੋ ਚਲਦੇ ਚਲਦੇ ਆਪਾਂ ਨਾ ਦੋ ਲਾਈਨਾਂ ਸੁਣਾ ਦਈਏ ਫਿਰ, ਹਨਾ? ਠੀਕ ਹੈ, ਤੁਸੀਂ ਮੇਰਾ ਸਾਥ ਦਿਓ, ਠੀਕ ਹੈ? ਓਕੇ, ਆਪਾਂ ਥੋੜਾ ਜਿਹਾ ਰੰਗ ਬੰਨ ਦਿੰਦੇ ਆ ਕਿਉਂਕਿ ਮੰਡੇ ਹੈ, ਸਾਰੇ ਸਲਾਬੇ ਹੋਏ ਹੈ, ਹਲਕੀ ਹਲਕੀ ਬਾਰਿਸ਼, ਕਦੀ ਧੁੱਪ ਨਿਕਲ ਆਉਂਦੀ ਹੈ, ਸਮਝ ਨਹੀਂ ਆਉਂਦੀ ਧੁੱਪੇ ਬੈਠੀਏ ਜਾਂ ਬਾਹਰ ਨਿਕਲੀਏ, ਕਿਉਂਕਿ ਕਦੀ ਬਾਰਿਸ਼ ਹੋ ਜਾਂਦੀ ਹੈ ਤੇ ਕਦੀ ਇੱਥੇ ਧੁੱਪ ਨਿਕਲਦੀ ਹੈ ਇੱਥੇ। ਪਰ ਵੈਸੇ ਮੌਸਮ ਦਾ ਪਤਾ ਨਹੀਂ ਲੱਗਦਾ ਨਾ।
ਬਿਲਕੁਲ ਹਾਂਜੀ, ਮੈਨੂੰ ਤੇ ਸਮਝ ਨਹੀਂ ਆ ਰਹੀ ਵੀ ਠੰਡ ਕਦੋਂ ਹੋ ਰਹੀ ਹੈ ਤੇ ਗਰਮੀ ਕਦੋਂ ਹੋ ਰਹੀ ਹੈ। ਬੜਾ ਹੀ ਮਿਕਸਡ ਜਿਹਾ, ਹਾਂਜੀ, ਚੱਲ ਰਿਹਾ ਕੰਮ, ਤੇ ਕਦੇ ਧੁੱਪ ਹੈ, ਕਦੇ ਬਾਰਿਸ਼ ਆ, ਵੀ ਤੁਹਾਡੀ ਗੱਲ।
ਬਿਲਕੁਲ ਬਿਲਕੁਲ। ਸੋ ਮੌਸਮ ਹੀ ਇਦਾਂ ਦਾ ਨਿਊਜ਼ੀਲੈਂਡ ਦਾ, ਨਾ ਤਾਂ ਇੱਥੇ ਔਰਤਾਂ ਦਾ ਟਰਸਟ ਕੀਤਾ ਜਾ ਸਕਦਾ ਹੈ, ਬੰਦਿਆਂ ਦਾ ਟਰਸਟ ਵੀ ਨਹੀਂ ਕੀਤਾ ਜਾ ਸਕਦਾ ਹੈ। ਸੋ ਤਿੰਨ ਡਬਲਿਊ ਹੈ, ਤਿੰਨਾਂ ਦੇ ਉੱਤੇ ਆਪਾਂ ਟਰਸਟ ਨਹੀਂ ਕਰ ਸਕਦੇ, ਠੀਕ ਹੈ ਨਾ? ਵੂਮਨ, ਵਰਕ, ਵੈਦਰ, ਠੀਕ ਹੈ। ਤੋ ਆਪਾਂ ਫਿਰ ਇੱਕ ਸੋਹਣਾ ਜਿਹਾ ਗਾਣਾ ਸੁਣਾ ਦਿੰਦੇ ਆ ਜਾਂਦੇ ਜਾਂਦੇ, ਕਿਉਂਕਿ 11 ਵੱਜ ਕੇ ਫਿਲਹਾਲ 4 ਮਿੰਟ ਹੋ ਚੁੱਕੇ ਆ ਤੇ ਮੇਰਾ ਤੇ ਸਾਥ ਤੁਹਾਨੂੰ ਪਤਾ ਹੀ ਹੈ 11:30 ਵਜੇ ਤੱਕ ਰਹੇਗਾ। ਉਸ ਤੋਂ ਬਾਅਦ ਪਰਮਿੰਦਰ ਭਾਜੀ ਤੁਹਾਡੇ ਨਾਲ ਜੁਗਲਬੰਦੀ ਥੋੜੀ ਬਹੁਤੀ ਜ਼ਰੂਰ ਕਰਨਗੇ, ਠੀਕ ਹੈ? ਤੁਸੀਂ ਬਾਕੀ ਦੀ ਟ੍ਰੇਨਿੰਗ ਉੱਥੋਂ ਲੈਣੀ ਹੈ।
ਜ਼ਰੂਰ ਜੀ, ਜ਼ਰੂਰ।
<laughs> ਸੋ ਸਾਡੇ ਜਿਹੜੇ ਮਨਰੀਤ ਹੈ, ਇਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਆਪਣੇ ਲਿਸਨਰਸ ਨੂੰ ਦੱਸ ਦਈਏ ਕਿ ਇਹ ਹੁਣ ਸਾਡੇ ਫਿਊਚਰ ਹੋਸਟ ਰਹਿਣਗੇ, ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਹੈ ਇਹ ਜ਼ਰੂਰ ਰਨ ਕਰਨਗੇ ਰੇਡੀਓ ਸਪਾਈਸ ਦੇ ਉੱਤੇ। ਤਾਂ ਤੁਸੀਂ ਵੀ ਬਲੇਸਿੰਗਸ ਜ਼ਰੂਰ ਦਿਓ ਇਹਨਾਂ ਨੂੰ ਔਰ ਬੈਸਟ ਆਫ ਲੱਕ ਜ਼ਰੂਰ ਕਹੋ, ਠੀਕ ਹੈ?
Thank you ਜੀ। ਉਮੀਦ ਹੈ ਕਿ ਸਾਰਿਆਂ ਨੂੰ ਪਸੰਦ ਆਏਗਾ ਜੋ ਵੀ ਕੰਮ ਕਰੂੰਗੀ।
ਬਿਲਕੁਲ ਜੀ, ਬਿਲਕੁਲ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ, ਵੇ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਫੁੱਲ ਕਿਕਰਾਂ ਦੇ, ਸੂਹੇ ਵੇ ਚੀਰੇ ਵਾਲਿਆ ਫੁੱਲ ਕਿਕਰਾਂ ਦੇ, ਕਿਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ, ਕਿਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਪਾ ਕੇ ਪਿਆਰ ਮੁਹੱਬਤਾਂ ਦਿਲ ਨਹੀਂ ਮੋੜੀ ਦਾ, ਪਾ ਕੇ ਪਿਆਰ ਮੁਹੱਬਤਾਂ ਦਿਲ ਨਹੀਂ ਮੋੜੀ ਦਾ। Thank you ਜੀ, ਸ਼ੁਕਰੀਆ। ਔਰ ਵੈਸੇ ਮਨਰੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਜੀ।
ਔਰ thank you ਜੀ, ਸ਼ੁਕਰੀਆ। ਜਿਹੜੇ ਦੇਖ ਰਹੇ ਆ ਉਹਨਾਂ ਦਾ ਵੀ ਧੰਨਵਾਦ ਤੇ ਮਨਰੀਤ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ, ਜੋ ਸਟੂਡੀਓ ਦੇ ਵਿੱਚ ਪਹੁੰਚੇ ਆ ਔਰ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਹੋ ਗਏ। ਕਹਿੰਦੇ ਕਿ ਆਪਾਂ ਲਾਈਵ ਚੱਲਦੇ ਹਾਂ। ਮੈਂ ਕਿਹਾ ਚਲੋ ਜੀ, ਜ਼ਰੂਰ ਚੱਲਦੇ ਹਾਂ, ਸਾਡੀ ਕਿਹੜਾ ਟਿਕਟ ਲੱਗਣੀ ਆ ਲਾਈਵ ਜਾਣ ਦੀ, ਹੈ ਕਿ ਨਹੀਂ?
ਤੁਸੀਂ ਤਾਂ ਅੱਜ ਉਹ ਕੰਮ ਵੀ ਕਰਵਾਤਾ ਜਿਹੜਾ ਮੈਂ ਨਹੀਂ ਕਰਦੀ, ਤੁਸੀਂ ਗਾਣਾ ਵੀ ਗਵਾਤਾ। ਤੇ ਹੁਣ ਦੇਖੋ ਮੇਰੀ ਆਵਾਜ਼ ਕਿੰਨੀ ਕੁ ਸੁਰੀਲੀ ਲੱਗੀ ਆ।
ਉਹ ਅਸੀਂ ਕਿਹੜਾ ਇੱਥੇ ਕਹਿੰਦੇ ਨੇ ਕਿ ਸ਼ੋਅ ਲਾਣੇ ਆ, ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਆ। ਚਲੋ ਠੀਕ ਹੈ, ਰੌਣਕ ਮੇਲਾ ਹੈਗਾ, ਰੌਣਕ ਮੇਲਾ ਘਰ ਬੈਠੇ ਹੀ ਇੱਥੇ। ਮਤਲਬ ਇਹ ਕਹਿੰਦੇ ਨੇ ਕਿ ਨੱਚਣਾ ਖੇਡਣਾ ਮਨ ਕਾ ਚਾਓ, ਠੀਕ ਹੈ ਨਾ? ਜਿਹੜਾ ਤੁਹਾਨੂੰ ਸ਼ੌਂਕ ਹੈ, ਮਤਲਬ ਚਲੋ ਤੁਸੀਂ ਪ੍ਰੋਫੈਸ਼ਨਲ ਨਹੀਂ ਹੈ ਕਿਸੇ ਵੀ ਚੀਜ਼ ਦੇ ਵਿੱਚ, ਕੋਈ ਵੀ, ਜਿਸ ਤਰ੍ਹਾਂ ਇੱਕ ਤਾਂ ਹੁੰਦੀ ਨਾ ਕਈਆਂ ਨੇ ਟ੍ਰੇਨਿੰਗ ਲਈ ਹੁੰਦੀ ਆ, ਠੀਕ ਆ, ਹਰੇਕ ਚੀਜ਼ ਦੇ ਵਿੱਚ ਬਕਾਇਦਾ ਟ੍ਰੇਨਡ ਹੁੰਦੇ ਆ। ਸੋ ਸਾਡੇ ਵਰਗਿਆਂ ਨੇ ਸ਼ੌਂਕ ਪੂਰੇ ਕਰਨੇ ਹੁੰਦੇ ਆ ਤੇ ਇਹ ਇੱਕ ਪਲੇਟਫਾਰਮ ਹੈਗਾ ਜਿੱਥੇ ਆਪਾਂ ਸ਼ੌਂਕ ਪੂਰਾ ਕਰ ਲਈਦਾ ਆ। ਤੇ ਕਹਿੰਦੇ ਨੇ ਕਿ ਹਰ ਇੱਕ ਚੀਜ਼ ਦਾ ਸ਼ੌਂਕ ਪੂਰਾ ਕਰ ਲੈਣਾ ਚਾਹੀਦਾ, ਦਿਲ ਦੇ ਵਿੱਚ ਕੋਈ ਵੀ ਖੁਆਇਸ਼ ਨਹੀਂ ਰੱਖਣੀ ਚਾਹੀਦੀ। ਸ਼ੁਕਰੀਆ ਮਨਰੀਤ, ਸ਼ੁਕਰੀਆ ਜੀ, thank you. ਔਰ ਬਾਕੀ ਬ੍ਰੇਕ ਲਵਾਂਗੇ, ਬ੍ਰੇਕ ਤੋਂ।